ਸਾਰੇ ਦਾ ਸਾਰਾ ਜਿੰਨਾ ਬ੍ਰਹਿਮੰਡ ਹੈ ਦੋ ਚੀਜ਼ਾਂ ਤੇ ਟਿਕਿਆ ਹੋਇਆ, ਇੱਕ ਹੈ ਧੁਨੀ ਤੇ ਇੱਕ ਹੈ ਰੋਸ਼ਨੀ।
ਹੂੰ।
ਜਿੰਨੀ ਕੁ ਮੈਨੂੰ ਸਮਝ ਆਈ ਹੈ ਇਸ ਗੱਲ ਦੀ, ਕਿਉਂਕਿ ਲੈਸਨ ਪੜ੍ਹਦੇ ਪੜ੍ਹਦੇ ਕੁਝ ਵਿਦਿਆਰਥੀ ਆ ਜਿਹੜੇ ਬਹੁਤ ਕੁਝ ਸਿੱਖ ਜਾਂਦੇ ਆ, ਕੁਝ ਕੁ ਮੂਲ ਚੀਜ਼ਾਂ ਵੀ ਨਹੀਂ ਸਿੱਖ ਪਾਉਂਦੇ।
ਹੂੰ। ਹੂੰ।
ਤਾਂ ਜਿੰਨੀ ਕੁ ਮੈਨੂੰ ਸਮਝ ਆਈ ਹੈ ਵੀ ਇੱਕ ਧੁਨੀ ਹੈ ਤੇ ਧੁਨੀ ਵਾਈਬ੍ਰੇਸ਼ਨਸ ਦੇ ਨਾਲ ਹੁੰਦੀ ਹੈ ਤੇ vibrations to and fro motion ਨੂੰ ਕਿਹਾ ਜਾਂਦਾ ਹੈ, ਤੇ ਇਸੇ ਲਈ ਸਾਰੀਆਂ ਚੀਜ਼ਾਂ ਮੋਸ਼ਨ 'ਚ ਹੈ। ਜੇ ਮੋਸ਼ਨ 'ਚ ਰਹਿਣਗੀਆਂ ਤਾਂ ਵਾਈਬ੍ਰੇਸ਼ਨਸ ਹੋਣਗੀਆਂ, ਜੇ ਵਾਈਬ੍ਰੇਸ਼ਨਸ ਹੋਣਗੀਆਂ ਤਾਂ ਸਾਨੂੰ ਸਮਝ ਆ ਰਹੀ ਹੈ ਸਾਰੀ ਚੀਜ਼ਾਂ ਦੀ, ਤੇ ਉਹ ਸਾਡੇ ਸਾਰੇ ਦੇ ਸਾਰੇ ਜਿਹੜੇ ਹੈ ਫਰਮਾਨ ਹੁਕਮ ਸਾਡੇ ਤੱਕ ਵਾਈਬ੍ਰੇਸ਼ਨ ਦੇ ਰੂਪ ਦੇ ਵਿੱਚ ਪਹੁੰਚ ਰਹੇ ਹੈ। ਤੇ ਇਸ ਵਿਗਿਆਨ ਨੇ ਤਾਂ ਇਹ ਵੀ ਸਿੱਧ ਕਰਤਾ ਵੀ ਜਿਹੜੀਆਂ ਵਾਈਬ੍ਰੇਸ਼ਨਸ ਹੈ ਅਸੀਂ ਤਾਰਾਂ ਦੇ ਰਾਹੀਂ ਦੂਜੀ ਜਗ੍ਹਾ ਪਹੁੰਚਾ ਸਕਦੇ ਹਾਂ ਜਾਂ ਵਾਇਰਲੈਸ ਸਿਸਟਮ ਦੇ ਰਾਹੀਂ ਵੀ ਦੂਜੀ ਜਗ੍ਹਾ ਪਹੁੰਚਾ ਸਕਦੇ ਹਾਂ, ਤੇ ਉਹ ਉੱਥੇ ਜਾ ਕੇ ਫਿਰ ਡੀਕੋਡ ਹੋ ਕੇ ਤੁਹਾਨੂੰ ਉਹ ਦੁਬਾਰਾ ਆਵਾਜ਼ ਬਣ ਕੇ ਫਿਰ ਸੁਣ ਸਕਦੀ।
ਹੂੰ। <laughs> ਤੁਹਾਡੀ ਆਵਾਜ਼ ਤੁਹਾਨੂੰ ਦੁਬਾਰਾ ਸੁਣ
ਤੇ ਮੈਂ ਇੱਕ ਦਿਨ ਬੈ ਮੈਂ ਇੱਕ ਦਿਨ ਬੈਠੇ ਬੈਠੇ ਸੋਚਿਆ, ਮੈਂ ਕਿਹਾ ਵੀ ਰੱਬ ਕਹਿੰਦੇ ਹੈਗਾ ਵੀ ਉਹ ਇੰਨੀਆਂ ਭਾਸ਼ਾਵਾਂ ਜਾਣਦਾ, ਵੀ ਭਾਸ਼ਾਵਾਂ ਦੀ ਤਾਂ ਗਿਣਤੀ ਬਹੁਤ ਜ਼ਿਆਦਾ ਹੈ।
ਗਿਣਤੀ ਹੀ ਕੋਈ ਨਹੀਂ।
ਹੈ ਜੀ, ਬਾਈ ਸੌ ਚਾਲੀ ਕਹਿੰਦੇ ਭਾਰਤ 'ਚ ਹੀ ਆ ਇਕੱਲੀਆਂ। ਮੈਂ ਕਿਹਾ ਵੀ ਇਹ ਕਿਵੇਂ, ਕੋਈ ਕਿਹਦੇ 'ਚ ਅਰਦਾਸ ਕਰਦਾ ਹੋਊ, ਕੋਈ ਕਿਹਦੇ 'ਚ ਅਰਦਾਸ ਕਰਦਾ ਹੋਊ, ਵੀ ਸਾਰੀ ਦਿਹਾੜੀ ਉਹ ਤਾਂ ਉਹਨੇ ਕਿੰਨੇ ਇੰਟਰਪ੍ਰੇਟਰ ਰੱਖਣੇ ਹੋਣ।
<laughs>
ਫੇਰ ਸਮਝ ਆਈ, ਵਿਗਿਆਨ ਨੇ ਮੈਨੂੰ ਸਹਾਰਾ ਦਿੱਤਾ। ਵਿਗਿਆਨ ਕਹਿੰਦਾ ਵੀ ਦੇਖੋ, ਕਿਸੇ ਚੀਜ਼ ਨੂੰ ਸਮਝਣ ਦੇ ਲਈ ਸਾਨੂੰ ਵਾਈਬ੍ਰੇਸ਼ਨਸ ਨੂੰ ਸਮਝਣਾ ਪੈਂਦਾ।
ਹੂੰ।
ਉਹ ਵਾਈਬ੍ਰੇਸ਼ਨਾਂ ਜਿਹੜੀਆਂ ਹੁੰਦੀਆਂ ਉਹ ਫਿਰ ਸੁਨੇਹੇ ਪਹੁੰਚਾਉਂਦੀਆਂ ਸਾਡੇ।
ਹੂੰ।
ਉਹ ਸੁਨੇਹਾ ਜਿਹੜਾ ਪਹੁੰਚਦਾ ਵਾਈਬ੍ਰੇਸ਼ਨ ਨਾਲ ਪਹੁੰਚਦਾ।
ਵਾਈਬ੍ਰੇਸ਼ਨ।
ਇਸੇ ਲਈ ਅਸੀਂ ਸੁੱਤੇ ਉੱਠ ਪੈਂਦੇ ਹਾਂ।
ਹੂੰ।
ਸਾਡਾ ਸਰੀਰ ਹਰ ਟਾਈਮ ਤੇ ਵਾਈਬ੍ਰੇਸ਼ਨ ਮੋਡ ਤੇ ਲੱਗਿਆ ਹੋਇਆ, ਵਾਈਬ੍ਰੇਸ਼ਨਸ ਚੱਲ ਰਹੀਆਂ,
ਵਾਈਬ੍ਰੇਸ਼ਨ।
ਠੀਕ ਹੈ ਨਾ? ਤਾਂ ਉਹਨਾਂ ਵਾਈਬ੍ਰੇਸ਼ਨਸ ਦੇ ਕਰਕੇ ਸਭ ਕੁਝ ਸੰਭਵ ਹੈ। ਜੋ ਵਾਈਬ੍ਰੇਸ਼ਨਸ ਨਾ ਹੋਣ ਤਾਂ ਕੁਝ ਵੀ ਨਹੀਂ ਹੈ।
ਹੂੰ।
ਤੇ ਇਸੇ ਲਈ ਮੈਨੂੰ ਲੱਗਦਾ ਵੀ ਜਿਹੜੇ ਆਨੰਦ ਦੀ ਅਵਸਥਾ 'ਚ ਪਹੁੰਚਣ ਵਾਲੇ ਹੁੰਦੇ ਆ ਜਾਂ ਪਹੁੰਚ ਚੁੱਕੇ ਹੁੰਦੇ ਆ, ਉਹ ਵਾਈਬ੍ਰੇਟ ਕਰ ਰਹੇ ਹੁੰਦੇ ਆ, ਆਨੰਦ ਲੈ ਰਹੇ ਹੁੰਦੇ ਆ।
ਹੂੰ। ਹੂੰ।
ਤੇ ਜਦੋਂ ਕਿਸੇ ਚੀਜ਼ ਦਾ ਆਨੰਦ ਲੈ ਰਹੇ ਆ, ਉਦੋਂ ਹੀ ਅਸੀਂ ਸਿੰਕ ਹੁੰਦੇ ਆ। ਜਦੋਂ ਅਸੀਂ ਸਿੰਕ ਹੁੰਦੇ ਆ ਤਾਂ ਸਾਡਾ ਮਿਲਾਪ ਹੁੰਦਾ, ਤੇ ਜਦੋਂ ਸਾਡਾ ਮਿਲਾਪ ਹੁੰਦਾ ਤਾਂ ਸਾਨੂੰ ਦਰਸ਼ਨ ਹੁੰਦੇ ਆ।
ਹੂੰ।
ਹਰਸਨ ਪਰਸਨ ਦਰਸ਼ਨ ਸਰਸਨ ਰੰਗ ਰੰਗੀ ਕਰਤਾਰੀ ਰੇ,
ਹੂੰ।
ਉਹਦੇ ਰੰਗ ਹੈ, ਦੇਖ ਮਰਦਾਨੇ ਰੰਗ ਕਰਤਾਰ ਦੇ। ਤੋ ਇਹ ਵਿਆਖਿਆ ਤੋਂ ਦੂਰ ਦੀਆਂ ਗੱਲਾਂ, ਪਰ ਜਿੰਨਾ ਵੀ ਸਮਝਾਇਆ ਜਾ ਸਕੇ ਕਿਸੇ ਨੂੰ, ਜਿੰਨਾ ਕੁ ਸਾਨੂੰ ਸਮਝ ਆਈ ਹੈ, ਤਾਂ ਉਸ ਇੱਕ ਦੂਜੇ ਨਾਲ ਵਿਚਾਰਾਂ ਕਰਦੇ ਰਹਿਣਾ ਚਾਹੀਦਾ।
ਵਿਆਖਿਆ ਤੋਂ ਪਰੇ। ਹੂੰ।
ਤਾਂ ਤੁਹਾਡਾ ਇਸ ਗੱਲ ਲਈ ਬੜਾ ਵੱਡਾ ਧੰਨਵਾਦ ਹੈ ਵੀ ਤੁਸੀਂ ਜਗ੍ਹਾ ਜਗ੍ਹਾ ਤੇ ਜਾ ਕੇ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਇਹ ਪਹੁੰਚ ਰੱਖੀ ਹੋਈ ਹੈ ਵੀ ਆਪਾਂ ਵਿਚਾਰਾਂ ਕਰਕੇ ਅੱਗੇ ਦੀ ਅੱਗੇ ਇਸ ਨੂੰ ਮਲਟੀਪਲਾਈ ਕਰੀਏ।
ਹੂੰ। ਵਿਚਾਰਾਂ ਕਰ। ਹੂੰ।
ਤਾਂ ਮਲਟੀਵਰਸ ਦੇ ਵਿੱਚ ਮਲਟੀਪਲਾਈ ਕਰਨਾ ਹੀ ਠੀਕ ਰਹੂਗਾ ਮੇਰੇ ਖਿਆਲ।
ਠੀਕ ਹੈ।
ਤਾਰਿਆਂ ਦੀ ਗੱਲ ਕਰਦੇ ਆ, ਤੁਸੀਂ ਕਿਹਾ ਵੀ ਤਾਰੇ ਜਿਹੜੇ ਨੇ ਉਹ ਬਲਿੰਕ ਕਰਦੇ ਆ, ਟਿਮਟਮਾਉਂਦੇ ਨੇ।
ਹੂੰ
ਇੱਕ ਮੈਂ ਕਿੱਥੇ, ਕਿਉਂਕਿ ਆਪਾਂ ਲਾਈਟ ਈਅਰ ਦੇ ਹਿਸਾਬ ਨਾਲ ਜਦੋਂ ਆਪਾਂ ਯੂਨੀਵਰਸ ਦੀ ਗੱਲ ਕਰਦੇ ਹਾਂ, ਜਦੋਂ ਆਪਾਂ ਗਲੈਕਸੀ ਦੀ ਗੱਲ ਕਰਦੇ ਹਾਂ ਜਾਂ ਆਪਾਂ ਸਪੇਸ ਦੀ ਗੱਲ ਕਰਦੇ ਹਾਂ, ਜਦੋਂ ਸਪੇਸ ਦੀ ਗੱਲ ਕਰਦੇ ਹਾਂ ਤਾਂ ਅਸੀਂ ਜਦੋਂ ਵੀ ਡਿਸਟੈਂਸ ਮਾਪਣਾ, ਅਸੀਂ ਲਾਈਟ ਈਅਰ ਦੀ ਗੱਲ ਕਰਦੇ ਹਾਂ। ਤੇ ਇਹ ਵੀ ਕਹਿੰਦੇ ਜਿਹੜੇ ਅਸੀਂ ਸਟਾਰਸ ਹੁਣ ਦੇਖਦੇ ਹਾਂ, ਇਹ ਅੱਜ ਦੇ ਨਹੀਂ ਹੈ, ਇਹਨਾਂ ਦੀ ਲਾਈਟ ਕਿੰਨੇ ਕਰੋੜਾਂ ਸਾਲ ਪੁਰਾਣੀ ਦੀ, ਉਦੋਂ ਦੀ ਲਾਈਟ ਜਿਹੜੀ ਹੈ ਸਾਡੇ ਤੱਕ ਪਹੁੰਚ ਰਹੀ ਹੈ।
ਹੂੰ ਬਿਲਕੁਲ ਬਿਲਕੁਲ, ਇਹ ਸੱਚੀਆਂ ਗੱਲਾਂ ਔਰ ਇਹ ਗੱਲਾਂ ਸਾਡੇ ਪੜਨ ਸੁਣਨ ਚ ਕਦੋਂ ਆਈਆਂ? ਜਦੋਂ ਵਿਗਿਆਨ ਨੇ ਇਹਨਾਂ ਨੂੰ ਦੱਸਿਆ ਸਾਨੂੰ।
ਹੂੰ
ਵਿਗਿਆਨ ਨੇ ਸਾਡੇ ਲਈ ਬਹੁਤ ਜ਼ਿਆਦਾ ਸੌਖਾ ਕਰਤਾ ਹੋਇਆ ਕੰਮ ਵੀ ਅਸੀਂ ਇਹਨਾਂ ਗੱਲਾਂ ਨੂੰ ਸਮਝ ਸਕਦੇ ਹਾਂ ਸਹਿਜੇ।
ਹੂੰ ਹੂੰ
ਹੁਣ ਜੇ ਪੁੱਛਿਆ ਜਾਵੇ ਵੀ ਲਾਈਟ ਈਅਰ ਕੀ ਹੈ, ਲਾਈਟ ਕਿਵੇਂ ਟਰੈਵਲ ਕਰਦੀ ਹੈ, ਲਾਈਟ ਈਅਰ ਹੈ ਜਿਹੜਾ, ਇਹ ਸਾਡੇ ਕੋਲ ਯੂਨਿਟ ਹੈ ਦੂਰੀਆਂ ਨੂੰ ਮਾਪਣ ਦਾ,
ਹੂੰ ਦੂਰੀਆਂ ਨੂੰ ਮਾਪਣ ਦਾ।
ਮਤਲਬ ਯੂਨਿਟ ਹੈ ਡਿਸਟੈਂਸ ਦਾ, ਹੈ ਲਾਈਟ ਈਅਰ।
ਹੂੰ
ਇਹ ਲਾਈਟ ਈਅਰ ਹੈ ਕਿ ਵੀ ਇੱਕ ਸਾਲ ਦੇ ਵਿੱਚ ਜਿਹੜੀ ਪ੍ਰਕਾਸ਼ ਦੀ ਕਿਰਨ ਹੈ ਉਹ ਕਿੰਨੀ ਦੂਰੀ ਤੈਅ ਕਰ ਲੈਂਦੀ ਹੈ।
ਹੈ ਲਾਈਟ ਤੈਅ ਕਰ ਲੈਂਦੀ।
ਤਾਂ ਉਹ ਦੇਖਣ ਦੇ ਲਈ ਸਾਨੂੰ ਕੀ ਕਰਨਾ ਪਊਗਾ? ਸਾਨੂੰ ਦੋਸਤ ਬਣਾਉਣਾ ਪਊਗਾ ਕਿਸੇ ਨੂੰ। ਅੱਜ ਬਣਾ ਲੈਂਦੇ, ਕੋਈ ਗੱਲ ਨਹੀਂ।
ਬਣਾ ਲਓ, ਬਣਾ ਲਓ।
ਆਹ ਦੋਸਤ ਬਣਾ ਲਿਆ ਸੀ। ਹੁਣ ਇਹ ਜਿਹੜਾ ਦੋਸਤ ਹੈ ਨਾ ਸਾਡਾ, ਇਹ ਡਿਸਟੈਂਸ ਹੈ ਜਿਹੜਾ ਸਪੀਡ ਗੁਣਾ ਟਾਈਮ ਹੈ, ਇਹਨੂੰ ਆਪਾਂ ਇਕੁਅਲ ਮੰਨ ਲੈਂਦੇ ਹਾਂ, distance is equal to speed into time.
ਹੂੰ ਹੂੰ time
ਹੁਣ ਸਪੀਡ ਸਾਡੇ ਵਿਗਿਆਨੀਆਂ ਨੇ ਸਾਡਾ ਰਾਹ ਸੌਖਾ ਕਰਤਾ, ਦੱਸਤਾ ਵੀ ਜਿਹੜੀਆਂ ਪ੍ਰਕਾਸ਼ ਦੀਆਂ ਕਿਰਨਾਂ ਸੂਰਜ ਤੋਂ ਚੱਲੀਆਂ ਉਹ ਇੱਕ ਸਕਿੰਟ ਦੇ ਵਿੱਚ ਤਿੰਨ ਲੱਖ ਕਿਲੋਮੀਟਰ ਚੱਲਦੀਆਂ।
ਤਿੰਨ ਲੱਖ ਕਿਲੋਮੀਟਰ,
ਇੱਕ ਸਕਿੰਟ 'ਚ ਤਿੰਨ ਲੱਖ ਕਿਲੋਮੀਟਰ।
ਫਿਰ ਤਾਂ ਅਸੀਂ ਚੰਦਰਮਾ ਦੇ ਸਕਿੰਟ 'ਚ ਪਹੁੰਚ ਜਾਂਗੇ। ਸਾਢੇ ਤਿੰਨ ਸਾਢੇ ਤਿੰਨ ਲੱਖ ਹੈ ਨਾ ਦੂਰੀ ਮੇਰੇ।
ਬਿਲਕੁਲ, ਸਾਡਾ ਉਹ ਤਿੰਨ ਲੱਖ ਚੁਰਾਸੀ ਹਜ਼ਾਰ ਚਾਰ ਸੌ ਕਿਲੋਮੀਟਰ ਹੋਇਆ।
ਹਾਂ, ਤੁਹਾਨੂੰ ਐਗਜ਼ੈਕਟ ਪਤਾ ਹੈ।
ਪਹੁੰਚ ਜਾਂਗੇ? ਨਹੀਂ ਪਹੁੰਚਿਆ।
ਅੱਛਾ।
ਜਦੋਂ ਅਸੀਂ ਚੰਦਰਯਾਨ ਭੇਜਿਆ ਨਾ, ਤਾਂ ਇੱਕ ਪੁਆਇੰਟ ਤਿੰਨ ਸੈਕਿੰਡ 'ਚ ਸਾਡਾ ਮੈਸੇਜ ਉੱਥੇ ਪਹੁੰਚਿਆ।
ਹੂੰ ਅੱਛਾ।
ਇਹ ਪ੍ਰੂਫ ਹੈ ਇਹਨਾਂ ਗੱਲਾਂ ਦੇ।
ਹੂੰ
ਹੁਣ ਆਮ ਬੰਦੇ ਨੂੰ ਜੇ ਆਪਾਂ ਕਹਿ ਦਈਏ, ਕਹਿੰਦੇ ਕਿ ਮੱਝ ਦੇ ਅੱਗੇ ਕੀ ਬੀਨ ਜੀ ਵਜਾਈ ਜਾਂਦਾ।
ਹੂੰ
ਤਿੰਨ ਲੱਖ ਕਿਲੋਮੀਟਰ ਪਰ ਸੈਕਿੰਡ,
ਹੂੰ
ਪੰਦਰਾਂ ਕਰੋੜ ਕਿਲੋਮੀਟਰ ਦੂਰ ਹੈ ਸੂਰਜ ਧਰਤੀ ਤੋਂ।
ਪੰਦਰਾਂ ਕਰੋੜ
ਪੰਜ ਸੌ ਸਕਿੰਟ ਲੱਗਦੇ ਆ ਧਰਤੀ ਤੇ ਲਾਈਟ ਨੂੰ ਪਹੁੰਚਣ ਲਈ।
ਪਹੁੰਚਣ।
ਹੁਣ ਇੱਕ ਸਾਲ ਲੱਗਿਆ ਤਾਂ ਇੱਕ ਲਾਈਟ ਈਅਰ ਬਣਿਆ, ਇੱਕ ਲਾਈਟ ਈਅਰ ਬਣਿਆ ਇੱਕ ਸਾਲ।
ਹੂੰ
ਹੁਣ ਜਿਹੜਾ ਇੱਕ ਸਾਲ ਬਣਿਆ ਸਾਡੇ ਕੋਲੇ, ਉਹ ਇੱਕ ਸਾਲ ਹੈ ਜਿਹੜਾ, ਉਹ ਕਿਸ ਦੇ ਬਰਾਬਰ ਹੈ ਸਾਡੇ ਕੋਲੇ?
ਤੁਸੀਂ ਪੈਨ ਆ ਲੈ ਲਓ, ਆ ਲੈ ਲਓ, ਆ ਲੈ।
ਨਾ, ਮੈਂ ਦੂਸਰਾ ਦੂਸਰਾ ਕੱਢ। ਇੱਕ ਸਾਲ ਹੈ ਜਿਹੜਾ, ਉਹ ਸਾਡੇ ਕੋਲ ਕੀ ਬਣਿਆ? One light year.
ਉਹ ਬਣਿਆ ਤਿੰਨ ਲੱਖ, ਤਿੰਨ ਲੱਖ ਤਾਂ ਇਹ ਹੋ ਗਿਆ, ਗੁਣਾ ਇੱਕ ਸਾਲ, ਇੱਕ ਸਾਲ ਦੇ ਵਿੱਚ ਤਿੰਨ ਸੌ ਪੈਂਹਠ ਦਿਨ, ਚੌਵੀ ਘੰਟੇ, ਸੱਠ ਮਿੰਟ, ਸੱਠ ਸਕਿੰਟ, ਆਹ ਸਾਰਿਆਂ ਨੂੰ ਜੇ ਗੁਣਾ ਕਰੀਏ ਤਾਂ ਇਹ ਸਾਡੇ ਕੋਲੇ ਬਣ ਕੇ ਆ ਜਾਂਦਾ ਹੈ ਨੌ ਦਸ਼ਮਲਵ ਚਾਰ ਛੇ।
ਹੂੰ ਹੂੰ
ਤੁਸੀਂ ਘਰੇ ਕਰਕੇ ਦੇਖ ਲਿਓ, ਇਹ ਸੱਚਾਈ ਹੈ, ਵਿਗਿਆਨ ਨੇ ਦੱਸਿਆ ਹੋਇਆ, ਗੁਣਾ ਦਸ ਦੀ ਸ਼ਕਤੀ ਬਾਰਾਂ ਕਿਲੋਮੀਟਰ। ਇੱਕ ਲਾਈਟ ਈਅਰ 'ਚ ਇੰਨੇ ਕਿਲੋਮੀਟਰ।
ਨਿਕਲ ਇਹ ਤਾਂ ਇਹਦੀ ਜ਼ੀਰੋ ਹੀ ਨਹੀਂ ਗਿਣੀ। ਮਤਲਬ ਤੁਸੀਂ ਕਹਿ ਰਹੇ ਹੋ ਬਾਰਾਂ ਜ਼ੀਰੋ, ਬਾਰਾਂ ਚੌਦਾਂ ਜ਼ੀਰੋ, ਮਤਲਬ ਇੱਕ ਕਰੋੜ ਚ ਸੱਤ ਜ਼ੀਰੋ ਆਉਂਦੀਆਂ। ਇੱਕ ਕਰੋੜ ਤੋਂ ਕਰੋੜ ਦਾ ਵੀ ਡਬਲ ਹੋ ਗਿਆ।
ਤੁਸੀਂ ਇਹ ਦੇਖੋ ਵੀ ਹਾਂ ਹਾਂ ਅਰਬਾਂ ਖਰਬਾਂ ਕਿਲੋਮੀਟਰ ਦੂਰ, ਇਸੇ ਲਈ ਕਿਹਾ ਜਾਂਦਾ ਨਾ ਸਾਡਾ ਜਿਹੜਾ ਸੂਰਜ ਹੈ ਸਾਡੇ ਤੋਂ, ਤਾਂ ਉੱਥੋਂ ਜਿਹੜੀਆਂ ਕਿਰਨਾਂ ਇੱਥੇ ਆਉਣ ਦੇ ਲਈ ਜਿਹੜਾ ਸਮਾਂ ਲੈਂਦੀਆਂ, ਉਹ ਲੈਂਦੀਆਂ ਪੰਜ ਸੌ ਸਕਿੰਟ ਦਾ।
ਹਾਂ ਹਾਂ ਹੂੰ ਹੂੰ
ਇਸ ਲਈ ਇੱਕ ਸਕਿੰਟ ਦੇ ਵਿੱਚ ਤਿੰਨ ਲੱਖ ਕਿਲੋਮੀਟਰ ਜਾ ਰਹੀ ਹੈ ਸਾਡੀ ਰੋਸ਼ਨੀ ਹੈ ਜਿਹੜੀ, ਇੰਨੀ ਤੇਜ਼ ਇਹ ਚੱਲਦੀ ਹੈ ਮਤਲਬ।
ਹੂੰ ਹੂੰ
ਤਾਂ ਤੁਸੀਂ ਇਹ ਅੰਦਾਜ਼ਾ ਲਗਾਓ ਵੀ ਜਿਹੜੀਆਂ ਇਹ ਚੀਜ਼ਾਂ ਹੈਗੀਆਂ, ਇਹਨਾਂ ਦੇ ਨਾਲ ਆਪਾਂ ਇਹ ਗਣਨਾਵਾਂ ਕਰਕੇ ਇਹ ਸਿੱਧ ਕਰ ਰਹੇ ਹਾਂ ਵੀ ਇਹ ਵਾਕਈ ਸੱਚੀਆਂ ਗੱਲਾਂ ਹੈ, ਇਹ ਝੂਠ ਨਹੀਂ ਕਿਹਾ ਗਿਆ ਵੀ ਇਹ ਜਿਹੜੇ ਤਾਰੇ ਐ ਇਹ ਕਿਤੇ ਨਾ ਕਿਤੇ ਪਹਿਲਾਂ ਇੰਨੇ ਸੌ ਕਰੋੜਾਂ ਸਾਲ ਪਹਿਲਾਂ ਬਣੇ ਸੀ, ਤੇ ਸੂਰਜ ਨੂੰ ਕਿਹਾ ਗਿਆ ਵੀ ਇਹ ਅੱਧ ਖੜ ਉਮਰ ਦਾ ਤਾਰਾ ਹੈ, ਪੰਜ ਹਜ਼ਾਰ ਮਿਲੀਅਨ ਸਾਲ ਇਸ ਨੂੰ ਬਣੇ ਨੂੰ ਹੋ ਗਏ, ਪੰਜ ਹਜ਼ਾਰ ਮਿਲੀਅਨ ਸਾਲ ਹੋਰ ਚੱਲੂਗਾ।
ਹੂੰ ਹੂੰ ਅੱਛਾ, ਜੇ ਡਬਲ ਟਾਈਮ ਹੋਰ ਹੈਗਾ ਇਹਦਾ ਸੂਰਜ ਦਾ।
ਹਾਂ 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 ਹਾਂ। ਦੇਖੋ ਇਹ ਵੀ ਦੋਏ ਦੀਵੇ ਚੌਦਾਂ ਹਟਣਾਲੇ, ਦੋ ਦੀਵੇ ਦਿੱਤੇ ਸਾਨੂੰ।
ਹੂੰ
ਤੇ ਇਸੇ ਲਈ ਤਾਂ ਰਵਿੰਦਰਨਾਥ ਟੈਗੋਰ ਜੀ ਨੂੰ ਜਦੋਂ ਪੁੱਛਿਆ, ਉਹਨਾਂ ਦੀ ਕਿਤਾਬ 'ਚ ਲਿਖਿਆ ਹੋਇਆ ਨਾ ਵੀ ਕਿਸੇ ਨੇ ਕਿਹਾ ਵੀ ਤੁਸੀਂ ਇਹ ਜਿਹੜੀ ਹੈ ਜਨ ਗਣ ਮਨ ਤਾਂ ਕੀਤਾ, ਵੀ ਆਰਤੀ ਹੈ ਜਿਹੜੀ ਉਹ ਵੀ ਕੋਈ ਹੈ ਨਾ ਉਚਾਰਨ ਕਰ ਦੋ।
ਹਾਂ,
ਉਹ ਕਹਿੰਦੇ ਵੀ ਉਹ ਤਾਂ ਗੁਰੂ ਨਾਨਕ ਸਾਹਿਬ ਪਹਿਲਾਂ ਹੀ ਉਚਾਰਨ ਕਰਕੇ ਗਏ।
ਪਹਿਲਾਂ ਹੀ ਚਾਰਨ ਕਰ ਗਏ ਸੀ।
ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਿਕਾ ਮੰਡਲ ਜਨਕ ਮੋਤੀ।
ਅੱਛਾ ਦੀ ਮੰਡਲ,
ਤਾਰਕਾ ਮੰਡਲ ਤਾਰਿਆਂ ਦਾ ਮੰਡਲ ਹੈ, ਜਿਵੇਂ ਮੋਤੀ ਜੜੇ ਹੁੰਦੇ ਆ ਆਕਾਸ਼ ਦੇ ਵਿੱਚ।
ਤਾਰਿਆਂ ਦਾ ਮੰਡਲ। ਹੂੰ ਹੂੰ।
ਕਿੱਡੀਆਂ ਵੱਡੀਆਂ ਵਿਆਖਿਆਵਾਂ ਹੈ।